ਗੁਰੂ ਰੂਪ ਸਾਧ ਸੰਗਤ ਜੀਓ, ਸਨਿਮਰ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਕਿਰਪਾ ਜੈ ਨਰਕੋ ਕੀਨੀ, ਤਹ ਏ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿੰਘ, ਜਿਉ ਪਾਣੀ ਸੰਗ ਪਾਣੀ। ਜੀਵਨ ਦਾ ਲਕਸ਼ ਗੋਬਿੰਦ ਦੀ ਲੀਨਤਾ ਹੈ। ਇੱਕ ਬੋਏ ਹੋਏ ਬੀਜ ਦੀ ਯਾਤਰਾ ਫਲ ਤੱਕ ਅਪਣਨ ਵਾਸਤੇ ਹੈ। ਇੱਕ ਚਲਦੀ ਹੋਈ ਨਦੀ ਦੀ ਯਾਤਰਾ ਸਾਗਰ ਤੇ ਜਾ ਕੇ ਸੰਪੂਰਨ ਹੁੰਦੀ ਹੈ। ਜੀਵਨ ਦੀ ਯਾਤਰਾ ਪਰਮ ਜੀਵਨ ਤੇ ਜਾ ਕੇ ਸਮਾਪਤ ਹੁੰਦੀ ਹੈ। ਪਰਮ ਜੀਵਨ ਹੀ ਪਰਮਾਤਮਾ। ਜੀਵਨ ਦਾ ਲਕਸ਼ ਪਰਮਾਤਮਾ ਤੋਂ ਬਿਨਾਂ ਹੋਰ ਕੁਝ ਵੀ ਨਹੀਂ, ਬਾਕੀ ਸਭ ਰਸਤੇ ਦੇ ਪੜਾਅ ਨੇ। ਪਰਿਵਾਰ ਮਿਲ ਗਏ, ਮਨ ਭਾਉਂਦੇ ਪਦਾਰਥ ਮਿਲ ਗਏ ਨੇ, ਮਹਿਲ ਮਾੜੀਆਂ ਮਿਲ ਗਈਆਂ ਨੇ, ਚੰਗਾ ਕਾਰੋਬਾਰ ਮਿਲ ਗਏ, ਸਭ ਰਸਤੇ ਦੇ ਪੜਾਅ ਨੇ। ਜੀਵ ਯਾਤਰੀ ਹੈ, ਜੀਵਨ ਮਾਰਗ ਹੈ। ਯਾਤਰਾ ਵਿੱਚ ਕੀ ਹੁੰਦਾ ਹੈ? ਇੱਕ ਪੜਾਅ ਆਇਆ ਗਿਆ, ਦੂਜਾ ਪੜਾਅ ਆਇਆ ਗਿਆ, ਤੀਸਰਾ ਪੜਾਅ ਆਇਆ ਗਿਆ। ਜੀਵਨ ਯਾਤਰਾ ਦੇ ਵਿੱਚ ਕੀ ਹੋਇਆ, ਕੀ ਆਉਂਦਾ ਹੈ? ਮਿਲਣਾ ਵਿਛੜਨਾ, ਮਿਲਣਾ ਵਿਛੜਨਾ, ਮਿਲਣਾ ਵਿਛੜਨਾ। ਇਹ ਜੀਵਨ ਵੀ ਮਿਲਿਆ ਜਾਏਗਾ, ਜਵਾਨੀ ਵੀ ਮਿਲੀ ਹੈ ਜਾਏਗੀ। ਇਸ ਜੀਵਨ ਨੂੰ ਜੋ ਕੁਝ ਮਿਲਿਆ ਉਹ ਵੀ ਜਾਏਗਾ। ਜਦ ਜੀਵਨ ਹੀ ਜਾਏਗਾ ਤਾਂ ਜੀਵਨ ਨੂੰ ਜੋ ਕੁਝ ਮਿਲਿਆ ਜਾਏਗਾ। ਜਗਤ ਵਿੱਚ ਕੋਈ ਐਸਾ ਮਿਲਣਾ ਨਹੀਂ ਹੈ ਜੋ ਵਿਛੜਨ ਵਿੱਚ ਤਬਦੀਲ ਨਾ ਹੋਵੇ। ਹਰ ਸੁੱਖ ਦੁੱਖ ਦੇ ਵਿੱਚ ਬਦਲ ਜਾਂਦਾ ਹੈ। ਜਵਾਨੀ ਬੁਢੇਪੇ 'ਚ, ਜਨਮ ਮਰਨ ਦੇ ਵਿੱਚ, ਖੁਸ਼ੀਆਂ ਗਮ ਦੇ ਵਿੱਚ, ਜੈਸੇ ਦਿਨ ਰਾਤ ਦੇ ਵਿੱਚ ਬਦਲਦਾ ਹੈ, ਰਾਤ ਦਿਨ ਦੇ ਵਿੱਚ ਬਦਲਦਾ ਹੈ, ਫਿਰ ਦਿਨ ਰਾਤ ਦੇ ਵਿੱਚ। ਇਸ ਤਰ੍ਹਾਂ ਸੁੱਖ ਦੁੱਖਾਂ 'ਚ ਬਦਲਦੇ ਨੇ, ਦੁੱਖ ਸੁੱਖਾਂ 'ਚ ਬਦਲਦੇ ਨੇ। ਜੀਵਨ ਭਰ ਇਸ ਤਰ੍ਹਾਂ ਹੀ ਚੱਲਦਾ ਹੈ, ਇਸ ਤਰ੍ਹਾਂ ਹੀ ਚੱਲਦਾ ਹੈ। ਜੀਵ ਯਾਤਰਾ ਦੇ 'ਚ ਹੈ, ਲੇਕਿਨ ਅਗਿਆਨੀ ਇਸ ਤਰ੍ਹਾਂ ਹੈ, ਜਿਸ ਪੜਾਅ ਤੇ ਆ ਗਿਆ ਹੈ, ਹੁਣ ਕਹਿੰਦਾ ਛੋੜਨਾ ਨਹੀਂ ਹੈ।
ਪੜਾਅ ਨੂੰ ਹੀ ਪਕੜਨ ਦਾ ਯਤਨ ਕਰਦਾ ਹੈ। ਰਹਿਬਰੀ ਪੁਰਸ਼, ਅਵਤਾਰੀ ਪੁਰਸ਼ ਇਹੀ ਸਮਝਾਉਂਦੇ ਰਹੇ ਨੇ, ਪੜਾਅ ਨੂੰ ਪੜਾਅ ਸਮਝ, ਘਰ ਨਾ ਸਮਝ, ਘਰ ਨੂੰ ਘਰ ਸਮਝ। ਪਰ ਬਹੁਤ ਮੁੱਦਤ ਹੋ ਗਈ ਹੈ ਇਸ ਮਨ ਨੂੰ ਪਰਦੇਸ ਦੇ ਚ ਭਟਕਦੇ ਹਾਂ। ਮੇਰੇ ਮਨ ਪਰਦੇਸੀ ਵੇ ਪਿਆਰੇ, ਆਓ ਘਰੇ। ਮਨੋਚਿੰਤਕ ਐਸਾ ਕਹਿੰਦੇ ਨੇ, ਜਿਹੜਾ ਮਨੁੱਖ ਬਹੁਤ ਲੰਬੇ ਸਮੇਂ ਤੱਕ ਪਰਦੇਸ ਦੇ ਚ ਰਹਿੰਦਾ ਹੈ, ਦੇਸ਼ ਨੂੰ ਭੁੱਲ ਜਾਂਦਾ ਹੈ। ਬਹੁਤ ਲੰਬਾ ਰਹਿਣਾ ਪਰਦੇਸ ਦੇ ਵਿੱਚ ਦੇਸ਼ ਦੀ ਮਮਤਾ ਵੀ ਖੋ ਜਾਂਦੀ ਹੈ, ਦੇਸ਼ ਦੀ ਪਕੜ ਵੀ ਖੋ ਜਾਂਦੀ ਹੈ, ਦੇਸ਼ ਦੀਆਂ ਯਾਦਾਂ ਵੀ ਖੋ ਜਾਂਦੀਆਂ ਨੇ, ਔਰ ਫਿਰ ਮਨੁੱਖ ਪਰਦੇਸ ਨੂੰ ਹੀ ਦੇਸ਼ ਸਮਝ ਲੈਂਦਾ। ਮਨੋਚਿੰਤਕ ਐਸਾ ਕਹਿੰਦੇ ਨੇ। ਬੜੇ ਲੰਬੇ ਸਮੇਂ ਤੱਕ ਮਨ ਸੰਸਾਰ ਦੇ ਚ ਜੀ ਰਿਹਾ ਹੈ, ਪਦਾਰਥਾਂ ਤੇ ਜੀ ਰਿਹਾ ਹੈ, ਪਰਮਾਤਮਾ ਨੂੰ ਤੇ ਭੁੱਲ ਹੀ ਗਿਆ, ਘਰ ਭੁੱਲ ਗਿਆ। ਪਤਾ ਹੈ ਅਵਤਾਰਾਂ ਦਾ ਕੰਮ ਕੀ ਹੈ? ਆਪਣੇ ਘਰ ਦੀ ਯਾਦ ਦਿਲਾਣਾ। ਉਰਦੂ ਚ ਕਹਿੰਦੇ ਨੇ ਯਾਦ ਕਰਨਾ, ਪੰਜਾਬੀ ਚ ਕਹਿੰਦੇ ਨੇ ਚੇਤਾ ਕਰਨਾ, ਸੰਸਕ੍ਰਿਤ ਚ ਕਹਿੰਦੇ ਨੇ ਸਿਮਰਨ ਕਰਨਾ। ਸਿਮਰਨ ਕਰਨਾ, ਚੇਤੇ ਕਰਨਾ, ਯਾਦ ਕਰਨਾ ਇੱਕੋ ਹੀ ਗੱਲ ਹੈ। ਤੋ ਸਾਰੇ ਅਵਤਾਰਾਂ ਨੇ ਇਹ ਆਖਿਆ, ਪਰਮਾਤਮਾ ਨੂੰ ਯਾਦ ਕਰੋ, ਚੇਤੇ ਕਰੋ, ਸਿਮਰਨ ਕਰੋ। ਤੁਸੀਂ ਘਰ ਭੁੱਲ ਗਏ ਹੋ, ਘਰ ਭੁੱਲ ਗਏ। ਆਪਣੇ ਘਰ ਦਾ ਬੋਧ ਕਰਾਉਣ ਲਈ, ਆਪਣੇ ਘਰ ਦੀ ਯਾਦ ਕਰਾਉਣ ਲਈ ਇਹ ਬੜੇ ਬੜੇ ਧਾਰਮਿਕ ਸੰਸ ਜੋ ਹੈ ਸਮਾਗਮ ਆਯੋਜਨ ਕੀਤੇ ਜਾਂਦੇ ਨੇ। ਇਹਨਾਂ ਦਾ ਲਕਸ਼ ਬਸ ਇਤਨਾ ਹੀ ਹੈ। ਹੁਣ ਮੈਂ ਅਰਜ਼ ਕਰਾਂ, ਉਹਦੀ ਯਾਦ ਹੀ ਮਹਾ ਆਨੰਦ ਹੈ। ਕਿਉਂ? ਅਸੀਂ ਉਸ ਨੂੰ ਗਵਾਇਆ ਨਹੀਂ, ਗਵਾ ਨਹੀਂ ਸਕਦੇ, ਭੁਲਾਇਆ ਹੈ, ਭੁੱਲ ਸਕਦੇ ਹਾਂ, ਭੁੱਲ ਗਏ। ਇਸ ਵਾਸਤੇ ਗੁਰਬਾਣੀ ਕਹਿੰਦੀ ਏ, ਤੁਧ ਚਿਤ ਆਏ ਮਹਾ ਆਨੰਦਾ, ਜਿਸ ਵਿਸਰੇ ਸੋ ਮਰ ਜਾਏ ਜੀ।
ਜਿਹਨੂੰ ਭੁੱਲ ਜਾਂਦਾ ਹੈ ਉਹਦੀਆਂ ਖੁਸ਼ੀਆਂ ਮਰ ਜਾਂਦੀਆਂ, ਜਿਹਨੂੰ ਭੁੱਲ ਜਾਂਦਾ ਹੈ ਉਹਦੇ ਸਾਰੇ ਗੁਣ ਗਲ ਜਾਂਦੇ ਨੇ। ਹਰ ਬਿਸਰਤ ਤੇਰੇ ਗੁਣ ਗਲਿਆ। ਮਨੁੱਖ ਉਹ ਗੁਣਵਾਨ ਹੋ ਹੀ ਨਹੀਂ ਸਕਦਾ ਜਿਹਦੇ ਅੰਦਰ ਪ੍ਰਭੂ ਦੀ ਸਿਮਰਤੀ ਨਹੀਂ ਹੈ। ਮੈਂ ਫਿਰ ਅਰਜ਼ ਕਰਾਂ, ਅਸੀਂ ਗਵਾਇਆ ਨਹੀਂ, ਭੁਲਾਇਆ ਹੈ। ਮੇਰੇ ਜੇਬ ਦੇ ਚ ਹੀਰਾ ਹੋਵੇ ਪਰ ਮੇਰੇ ਚੇਤੇ ਦੇ ਚ ਨਹੀਂ ਹੈ ਤਾਂ ਨਹੀਂ ਹੈ, ਨਹੀਂ ਹੈ। ਭਾਵੇਂ ਹੈ, ਭਾਵੇਂ ਮੇਰੇ ਜੇਬ ਵਿੱਚ ਹੈ, ਪਰ ਮੇਰੇ ਚੇਤੇ 'ਚ ਨਹੀਂ ਹੈ ਤਾਂ ਨਹੀਂ ਹੈ। ਮੇਰੇ ਸਾਹਮਣੇ ਹੀਰਾ ਪਿਆ ਹੈ ਪਰ ਮੇਰੀ ਸਮਝ ਦੇ 'ਚ ਨਹੀਂ ਹੈ ਤਾਂ ਨਹੀਂ ਹੈ, ਨਹੀਂ ਹੈ, ਕਿਉਂਕਿ ਮੈਨੂੰ ਇਸ ਦੀ ਸਮਝ ਨਹੀਂ ਹੈ ਹੀਰਾ। ਭਾਵੇਂ ਹੀਰਾ ਮੇਰੀ ਜੇਬ ਦੇ 'ਚ ਪਿਆ ਪਰ ਮੇਰੇ ਚੇਤੇ ਦੇ 'ਚ ਨਹੀਂ, ਮੇਰੀ ਸਿਮਰਤੀ ਦੇ 'ਚ ਨਹੀਂ ਤਾਂ ਨਹੀਂ ਹੈ। ਜ਼ਰਰੇ ਜ਼ਰਰੇ ਦੇ 'ਚ, ਰੋਮ ਰੋਮ ਦੇ 'ਚ ਪਰਮਾਤਮਾ ਹੈ, ਚੇਤੇ ਦੇ 'ਚ ਨਹੀਂ ਹੈ, ਸਿਮਰਤੀ ਦੇ 'ਚ ਨਹੀਂ ਹੈ, ਯਾਦਾਂ ਦੇ 'ਚ ਨਹੀਂ ਹੈ। ਇਹ ਅਵਤਾਰੀ ਪੁਰਸ਼ ਆਪਣੇ ਘਰ ਦੀ ਯਾਦ ਦਿਲਾਉਣ ਲਈ ਆਉਂਦੇ ਨੇ, ਪਰ ਜਿਹੜਾ ਪਰਦੇਸ ਨੂੰ ਦੇਸ ਸਮਝ ਬੈਠਦਾ ਹੈ ਉਹ ਇਸ ਦੀ ਵਿਰੋਧਤਾ ਕਰਦਾ ਹੈ। ਬੜੇ ਧਿਆਨ ਨਾਲ ਸੁਣਨਾ। ਆਦਿ ਕਾਲ ਤੋਂ ਸਤਾ ਤੇ ਸਤ ਦਾ ਵਿਰੋਧ ਰਿਹਾ ਹੈ। ਸਤਾਧਾਰੀ ਦੀ ਸਤ ਦੇ ਵਿੱਚ ਕੋਈ ਦਿਲਚਸਪੀ ਨਹੀਂ, ਸਤਵਾਦੀ ਨੂੰ ਸਤਾ ਦੇ ਵਿੱਚ ਕੁਝ ਦਿਖਾਈ ਨਹੀਂ ਦਿੰਦਾ। ਦੋਹਾਂ ਦੇ ਰਸਤੇ ਵਿਪਰੀਤ, ਦੋਹਾਂ ਦੇ ਰਸਤੇ ਅਪੋਜ਼ਿਟ ਨੇ, ਬਿਲਕੁਲ ਵਿਰੋਧੀ ਨੇ। ਇਸ ਵਾਸਤੇ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਤੇ ਕਹਿੰਦੇ ਵੀ ਨੇ, ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਮੈਂ ਅਕਸਰ ਅਰਜ਼ ਕਰਦਾ ਹੁੰਦਾ, ਦੋ ਤਰ੍ਹਾਂ ਦੇ ਮਨੁੱਖਾਂ ਦਾ ਸਮਾਜ ਨਾਲ ਤਾਲਮੇਲ ਨਹੀਂ ਬੈਠਦਾ। ਇੱਕ ਪਾਗਲ ਜੋ ਅਕਲ ਤੋਂ ਬੌਧਿਕ ਤਲ ਤੋਂ ਥੱਲੇ ਜੀ ਰਿਹਾ ਹੈ, ਇਸ ਦਾ ਸਮਾਜ ਦੇ ਨਾਲ ਬਿਲਕੁਲ ਤਾਲ ਨਹੀਂ, ਮੇਲ ਨਹੀਂ ਬੈਠਦਾ। ਇੱਕ sant ਜੋ ਅਕਲ ਤੋਂ ਉੱਚਾ ਉੱਠ ਗਿਆ ਹੈ, ਇੱਕ ਅਵਤਾਰ ਜੋ ਬੌਧਿਕ ਤਲ ਤੋਂ ਉੱਚਾ ਉੱਠ ਗਿਆ ਹੈ। ਇਸ ਚੱਕਰ 'ਚ ਨਾ ਪੈਣਾ।
ਕਿ ਮਨੁੱਖ ਦੀ ਅਕਲ, ਮਨੁੱਖ ਦੀ ਬੁੱਧੀ ਪਰਮਾਤਮਾ ਨੂੰ ਸਮਝ ਸਕਦੀ ਹੈ, ਸਮਝ ਨਹੀਂ ਸਕਦੀ। ਪਰ ਹੁਣੇ ਮੈਂ ਅਰਜ਼ ਕੀਤੀ ਸੀ, ਜੋ ਸਮਝ ਦੇ ਚ ਨਹੀਂ ਹੈ ਉਹ ਨਹੀਂ ਹੈ। ਤੋ ਜਦ ਸਮਝ ਹੀ ਨਹੀਂ ਸਕਦੀ ਤੋ ਇੱਕ ਨੁਕਤਾ ਮੈਂ ਇਹ ਵੀ ਬਿਆਨ ਕਰਨਾ, ਸਮਝ ਸਮਝ ਕੇ ਇਹ ਸਮਝ ਮਿਲਦੀ ਹੈ ਕਿ ਹੇ ਪ੍ਰਭੂ ਮੈਂ ਤੈਨੂੰ ਨਹੀਂ ਸਮਝ ਸਕਦਾ। ਜਾਣ ਜਾਣ ਕੇ ਇਹ ਜਾਣਕਾਰੀ ਮਿਲਦੀ ਹੈ ਕਿ ਹੇ ਪ੍ਰਭੂ ਮੈਂ ਤੈਨੂੰ ਨਹੀਂ ਜਾਣ ਸਕਦਾ। ਕਿਉਂ? ਤੂੰ ਮੇਰੀ ਅਕਲ ਤੋਂ ਬਹੁਤ ਵੱਡਾ ਹੈ, ਬਹੁਤ ਵੱਡਾ ਹੈ। ਤੂੰ ਸਮਰੱਥ ਵਡਾ, ਮੇਰੀ ਮਤ ਥੋਰੀ ਰਾਮ। ਤੂੰ ਤੇ ਸਾਗਰ ਦੀ ਤਰ੍ਹਾਂ ਹੈ, ਮੇਰੀ ਅਕਲ ਇੱਕ ਛੋਟੇ ਪਿਆਲੇ ਦੀ ਤਰ੍ਹਾਂ ਹੈ। ਇਹ ਸਾਗਰ ਮੇਰੇ ਪਿਆਲੇ ਵਿੱਚ ਆਵੇ ਤੇ ਕਿਸ ਤਰ੍ਹਾਂ ਆਵੇ, ਕਿਵੇਂ ਆਵੇ? ਪਰ ਇਤਨਾ ਤੇ ਸਮਝ ਆ ਗਈ ਹੈ ਕਿ ਮੇਰੀ ਅਕਲ ਪਿਆਲੇ ਦੀ ਤਰ੍ਹਾਂ ਹੈ, ਤੂੰ ਸਾਗਰ ਦੀ ਤਰ੍ਹਾਂ ਹੈ, ਤੇ ਸਮਝ ਆ ਗਈ ਹੈ। ਇਹ ਵੀ ਸਮਝ ਆ ਗਈ ਹੈ ਸਾਗਰ ਪਿਆਲੇ ਵਿੱਚ ਨਹੀਂ ਆ ਸਕਦਾ। ਸੁਧ ਮੈਂ ਨਾ ਸੁਧ ਰਹੀ, ਮਤ ਮੈਂ ਨਾ ਮਤ ਹੈ। ਸੁਧ ਬੁੱਧ ਕਰਤੇ ਹਰ ਲਈ ਮੇਰੀ, ਭਗਤ ਕਬੀਰ। ਮਨੁੱਖ ਪਰਮਾਤਮਾ ਨੂੰ ਪੂਰਾ ਸਮਝ ਨਹੀਂ ਸਕਦਾ। ਇਹਦਾ ਇੱਕ ਦੂਜਾ ਨੁਕਤਾ ਵੀ ਬਿਆਨ ਕਰਦੇ ਹਾਂ। ਜੋ ਮੇਰੀ ਸਮਝ ਵਿੱਚ ਆ ਸਕਦਾ ਉਹ ਮੇਰੀ ਸਮਝ ਤੋਂ ਵੱਡਾ ਨਹੀਂ ਹੈ, ਨਹੀਂ ਹੈ। ਜਿਹਨੂੰ ਮੈਂ ਇਸ ਜ਼ਬਾਨ ਨਾਲ ਪੂਰੇ ਦਾ ਪੂਰਾ ਬਿਆਨ ਕਰ ਸਕਦਾ, ਉਹ ਮੇਰੀ ਕਥਨ ਸ਼ਕਤੀ ਤੋਂ ਵੱਡਾ ਨਹੀਂ ਹੈ। ਫਿਰ ਮੇਰੀ ਕਥਨ ਸ਼ਕਤੀ ਵੱਡੀ ਹੈ, ਉਹ ਨਹੀਂ ਹੈ। ਤੁਹਾਡੇ ਜਿਹੜੇ ਕੋਈ ਅਭਿਆਸੀ ਸਤਸੰਗੀ ਹੋਣਗੇ ਜ਼ਰੂਰ ਗੱਲ ਨੂੰ ਪਕੜਨਗੇ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਹੇ ਪ੍ਰਭੂ ਜੇ ਮੈਂ ਤੈਨੂੰ ਜਾਣ ਵੀ ਲਿਆ, ਪਰ ਮੈਂ ਕਹਿਣਾ ਨਹੀਂ, ਕਹਿਣਾ ਨਹੀਂ। ਮਹਾਰਾਜ ਕਹਿ ਦੋ ਬਥੇਰਿਆਂ ਦੀ ਸਮਝ 'ਚ ਪੈ ਜਾਏਗੀ ਗੱਲ। ਪਤਾ ਸਤਿਗੁਰ ਕੀ ਕਹਿੰਦੇ ਨੇ? ਜੇ ਹਉ ਜਾਣਾ ਆਖਾਂ ਨਾਹੀ। ਜੇ ਮੈਂ ਜਾਣ ਵੀ ਲਿਆ, ਮੈਂ ਕਹਿਣਾ ਨਹੀਂ। ਕਿਉਂ? ਕਹਿ ਦੋ ਬਥੇਰਿਆਂ ਦੀ ਸਮਝ 'ਚ ਪੈ ਜਾਏਗਾ।
ਜੇ ਹੋਂ ਜਾਣਾ ਆਖਾਂ ਨਾਹੀ, ਕਹਿਣਾ ਕਥਨ ਨਾ ਜਾਈ। ਉਹ ਮੇਰੀ ਕਥਨੀ 'ਚ ਨਹੀਂ ਆਉਂਦਾ, ਮੇਰੀ ਕਥਨੀ ਛੋਟੀ ਪੈ ਜਾਂਦੀ ਹੈ, ਉਹ ਬਹੁਤ ਵੱਡਾ। ਕਿਆ ਹੋਂ ਕਥੀ ਕਥੇ ਕਥ ਦੇਖਾ, ਮੈਂ ਅਕਥ ਨਾ ਕਥਨਾ ਜਾਏ। ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੰਜ ਫਰਮਾਨ ਕਰਦੇ ਨੇ, ਕਹਾ ਨਾਮ ਤਾਂ ਕੋ ਕਹਾਂ ਕੇ ਕਹਾਵੇ, ਕਹਾ ਮੈਂ ਬਖਾਨੋ ਕਹੇ ਮੋਹ ਨ ਆਵੇ। ਮਹਾਰਾਜ ਕਹਿੰਦੇ ਨੇ ਮੈਂ ਕਹਿ ਕਹਿ ਕੇ ਦੇਖ ਲਿਆ, ਬੋਲ ਬੋਲ ਕੇ ਦੇਖ ਲਿਆ, ਉਹ ਸਾਰੇ ਦਾ ਸਾਰਾ ਮੇਰੇ ਬੋਲਾਂ 'ਚ ਨਹੀਂ ਆਉਂਦਾ। ਜਿਹਨੂੰ ਮੇਰੀ ਜ਼ਬਾਨ ਪੂਰਾ ਕਥਨ ਕਰ ਸਕਦੀ ਹੈ, ਉਹ ਮੇਰੀ ਕਥਨੀ ਤੋਂ ਵੱਡਾ ਨਹੀਂ ਹੈ। ਜਿਹਨੂੰ ਮੇਰੀਆਂ ਅੱਖਾਂ ਪੂਰਨ ਤੌਰ ਤੇ ਵੇਖ ਸਕਦੀਆਂ ਨੇ, ਉਹ ਮੇਰੀ ਦ੍ਰਿਸ਼ਟੀ ਤੋਂ ਵੀ ਵੱਡਾ ਨਹੀਂ ਹੈ। ਜਿਹਨੂੰ ਮੇਰੀ ਅਕਲ ਪੂਰਨ ਤੌਰ ਤੇ ਸਮਝ ਸਕਦੀ ਹੈ, ਉਹ ਮੇਰੀ ਅਕਲ ਤੋਂ ਵੀ ਵੱਡਾ ਨਹੀਂ ਹੈ। ਫਿਰ ਕੀ ਹੈ? ਕਥਨ ਕਰ ਕਰਕੇ ਇਹ ਪਤਾ ਚੱਲਦਾ ਹੈ, ਕਥਨੀ ਚ ਨਹੀਂ ਆਉਂਦਾ। ਕਿਆ ਹੋ ਕਥੀ ਕਥੇ ਕਥ ਦੇਖਾ, ਮੈਂ ਦੇਖੇ, ਕਥਨ ਕਰ ਕਰਕੇ ਮੈਂ ਦੇਖੇ। ਕਿਆ ਹੋ ਕਥੀ ਕਥੇ ਕਥ ਦੇਖਾ, ਮੈਂ ਅਕਥ ਨਾ ਕਥਨਾ ਜਾਏ। ਉਹ ਤੇ ਅਕਥ ਹੈ, ਕਥਨੀ ਦੇ ਚ ਨਹੀਂ ਆਉਂਦਾ, ਸਮਝ ਦੇ ਚ ਨਹੀਂ ਆਉਂਦਾ, ਦ੍ਰਿਸ਼ਟੀ ਉਸ ਨੂੰ ਪੂਰਾ ਨਹੀਂ ਦੇਖ ਸਕਦੀ। ਇਸ ਵਾਸਤੇ ਕਹਿੰਦੇ ਨੇ ਅਗਮ ਅਗੋਚਰ, ਜੋ ਸਮਝ ਤੋਂ ਵੀ ਪਰੇ ਹੈ। ਤਾਂ ਨੁਕਤੇ ਨੂੰ ਸਮਝਣਾ, ਉਸ ਨਾਲ ਜੁੜਨ ਵਾਸਤੇ ਕੀ ਕਰਨਾ ਪਏਗਾ? ਆਪਣੀ ਸਮਝ ਤੋਂ ਪਰੇ ਉੱਠਣਾ ਪਏਗਾ, ਆਪਣੀ ਸਮਝ ਤੋਂ ਉੱਚਾ ਉੱਠਣਾ ਪਏਗਾ। ਇੱਕ ਸਮਝਦਾਰ ਮਨੁੱਖ ਲਈ ਆਪਣੀ ਸਮਝ ਤੋਂ ਉੱਚਾ ਉੱਠਣਾ ਕਠਿਨ ਹੈ, ਕਠਿਨ ਹੈ। ਜਿਤਨਾ ਅਕਲਮੰਦ ਹੋਵੇਗਾ, ਉਤਨਾ ਹੀ ਆਪਣੀ ਅਕਲ ਤੋਂ ਉੱਚਾ ਉੱਠਣਾ ਔਖਾ ਹੋਵੇਗਾ। ਕਿਉਂਕਿ ਇਸ ਵਕਤ ਜਿਤਨੀ ਦਿਮਾਗੀ ਤਾਲੀਮ ਹੈ ਤੇ ਜਿਤਨੀ ਸੰਸਾਰ ਦੀ ਜਾਣਕਾਰੀ ਹੈ, ਇਹ ਪਹਿਲੇ ਨਹੀਂ ਸੀ। ਗਲੀ ਗਲੀ ਸਕੂਲ ਨੇ, ਕਾਲਜ ਨੇ, ਵਿਸ਼ਵ ਵਿਦਿਆਲੇ ਨੇ, ਇਹ ਪਹਿਲੇ ਨਹੀਂ ਸਨ। ਮਨੁੱਖ ਦੀ ਸੰਸਾਰ ਦੇ ਸੰਬੰਧ ਵਿੱਚ ਇਤਨੀ ਜਾਣਕਾਰੀ ਨਹੀਂ ਸੀ ਜਿਤਨੀ ਅੱਜ ਹੈ। ਤੇ ਇੱਕ ਜਾਣਕਾਰ ਮਨੁੱਖ ਦਾ ਆਪਣੀ ਜਾਣਨ ਦੇ ਤਲ ਤੋਂ ਅੱਗੇ ਜਾਣਾ ਔਖਾ ਹੋ ਜਾਂਦਾ ਹੈ, ਕਠਿਨ ਹੋ ਜਾਂਦਾ ਹੈ। ਇੱਕ ਅਕਲਮੰਦ ਮਨੁੱਖ ਦਾ ਆਪਣੀ ਅਕਲ ਤੋਂ ਅੱਗੇ ਜਾਣਾ, ਜ਼ੌਕ ਕਹਿੰਦੇ ਨੇ ਸਰਹਦੇ ਅਕਲ ਸੇ ਗੁਜ਼ਰੇ ਤਬ ਪਹੁੰਚੇ।
ਸੁਧ ਬੁੱਧ ਕਰਤੇ ਹਰ ਲਈ ਮੇਰੀ। ਕਬੀਰ ਕਹਿੰਦੇ ਨੇ ਸੁਧ ਨੂੰ ਬੁੱਧ ਨੂੰ ਤੇ ਸੁੱਟ ਦਿੱਤਾ, ਅੱਗੇ ਲੰਘ ਗਏ। ਹੁਣ ਮੈਂ ਫਿਰ ਅਰਜ਼ ਕਰਾਂ, ਇੱਕ ਪਾਗਲ ਮਨੁੱਖ ਅਕਲ ਤੋਂ ਥੱਲੇ ਜੀ ਰਿਹਾ ਹੈ, ਸਮਾਜ ਦਾ ਹਿੱਸਾ ਨਹੀਂ ਬਣਦਾ। ਇੱਕ ਭਗਤ ਤੇ ਸੰਤ ਅਕਲ ਤੋਂ ਉੱਪਰ ਜੀ ਰਿਹਾ ਹੈ, ਉਹਦਾ ਵੀ ਸਮਾਜ ਨਾਲ ਤਾਲਮੇਲ ਨਹੀਂ ਬੈਠਦਾ, ਸੰਸਾਰ ਨਾਲ ਸੰਬੰਧ ਨਹੀਂ ਜੁੜਦਾ। ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਪਾਗਲ ਤੇ ਤੇ ਅਸੀਂ ਤਰਸ ਵੀ ਖਾ ਲੈਂਦੇ ਹਾਂ, ਵਿਚਾਰਾ ਪਾਗਲ ਹੈ, ਬੌਧਿਕ ਤਲ ਤੋਂ ਥੱਲੇ ਜੀ ਰਿਹਾ ਹੈ, ਪਰ ਜੋ ਅਕਲ ਤੋਂ ਉੱਪਰ ਉੱਠ ਗਿਆ ਹੈ, ਉਹਦੇ ਨਾਲ ਆਮ ਸਤਾਧਾਰੀ ਸ਼ਕਤੀਸ਼ਾਲੀ ਮਨੁੱਖ ਦੇ ਹੰਕਾਰ ਨੂੰ ਚੋਟ ਲੱਗਦੀ ਹੈ। ਫਿਰ ਐਸੇ ਮਨੁੱਖ ਨੂੰ ਸੂਲੀ ਤੇ ਟੰਗਿਆ ਜਾਂਦਾ ਹੈ, ਤੱਤੀ ਤਵੀ ਤੇ ਬਿਠਾਇਆ ਜਾਂਦਾ ਹੈ, ਚੌਕ ਦੇ ਵਿੱਚ ਕਤਲ ਕੀਤਾ ਜਾਂਦਾ ਹੈ। ਧੰਮਪਦ ਬੋਧੀਆਂ ਦਾ ਗ੍ਰੰਥ ਹੈ, ਉਹਦੇ 'ਚ ਭਿਕਸ਼ੂਆਂ ਦੇ ਪ੍ਰਸ਼ਨ ਨੇ ਤੇ ਮਹਾਤਮਾ ਬੁੱਧ ਦੇ ਉੱਤਰ ਨੇ, ਛੋਟੇ ਛੋਟੇ ਸੂਤਰ ਨੇ ਉਹਦੇ 'ਚ। ਧੰਮਪਦ ਆਪਣੇ ਚਚੇਰੇ ਭਰਾ ਨੂੰ ਮਹਾਤਮਾ ਬੁੱਧ, ਜੋ ਉਹਨਾਂ ਦਾ ਚੇਲਾ ਬਣ ਚੁੱਕਿਆ ਸੀ, ਆਨੰਦ, ਸਮਝਾਉਂਦੇ ਹੋਏ ਕਹਿੰਦੇ ਨੇ, ਬਹੁਤ ਵੱਡੀ ਭੀੜ ਦੇ ਵਿੱਚ ਕੋਈ ਚੰਗੇ ਮਨੁੱਖ ਨਹੀਂ ਆਉਂਦੇ, ਔਰ ਚੰਗੇ ਮਨੁੱਖਾਂ ਦੀ ਜ਼ਮੀਨ ਤੇ ਕਦੀ ਭੀੜ ਨਹੀਂ ਹੋਈ। ਬਸ ਇੰਨਾ ਇੱਕ ਸੂਤਰ ਹੈ। ਆਨੰਦ, ਬਹੁਤ ਵੱਡੀ ਭੀੜ ਦੇ ਵਿੱਚ ਕੋਈ ਚੰਗੇ ਮਨੁੱਖ ਨਹੀਂ ਆਉਂਦੇ, ਔਰ ਚੰਗੇ ਮਨੁੱਖਾਂ ਦੀ ਜ਼ਮੀਨ ਤੇ ਕਦੀ ਭੀੜ ਨਹੀਂ ਹੋਈ। ਤਨਹਾ, ਕੱਲਾ। ਪਾਗਲਾਂ ਦੀ ਭੀੜ ਵਿੱਚ ਕਦੀ ਕਦਾਈ ਕੋਈ ਇੱਕ ਅੱਧ ਸਿਆਣਾ ਆ ਜਾਂਦਾ ਹੈ, ਸਾਰੇ ਪਾਗਲ ਘੇਰ ਕੇ ਉਸ ਦਾ ਦਮ ਤੋੜ ਦਿੰਦੇ ਨੇ। ਭੀੜ ਸ਼ਕਤੀਸ਼ਾਲੀ ਹੈ, ਭੀੜ ਤਾਕਤਵਰ ਹੈ, ਔਰ ਕਈ ਦਫਾ ਉਹਦੇ ਹੰਕਾਰ ਨੂੰ ਇਤਨੀ ਚੋਟ ਲੱਗਦੀ ਹੈ, ਪਾਗਲ ਨਾਲ ਨਹੀਂ ਲੱਗਦੀ। ਕਿਉਂ? ਪਾਗਲ ਉਹਦੀ ਅਕਲ ਤੋਂ ਥੱਲੇ ਜੀ ਰਿਹਾ ਹੈ। ਅਵਤਾਰ ਨਾਲ, ਸੰਤ ਨਾਲ ਉਹਦੇ ਹੰਕਾਰ ਨੂੰ ਚੋਟ ਲੱਗਦੀ ਹੈ, ਉਹਦੀ ਅਕਲ ਤੋਂ ਉੱਪਰ ਉੱਠ ਗਿਆ। ਬਹਾਦਰ ਸ਼ਾਹ ਜ਼ਫਰ ਦਾ ਦਰਬਾਰੀ ਸ਼ਾਇਰ ਹਜ਼ਰਤ ਉਸਤਾਦ ਜ਼ੌਕ ਜੋ ਬਹਾਦਰ ਸ਼ਾਹ ਜ਼ਫਰ ਨੂੰ ਸ਼ਾਇਰੀ ਵੀ ਸਿਖਾਉਂਦਾ ਸੀ, ਕਵਿਤਾ ਦੇ ਗੁਰ ਵੀ ਦੱਸਦਾ ਸੀ, ਉਹ ਕਹਿੰਦਾ ਹੈ, ਕਿਸਸੇ ਪਤਾ ਪੁੱਛੇ ਮੰਜ਼ਿਲੇ ਜਾਣਾ, ਐ ਖੁਦਾ ਤੇਰਾ ਪਤਾ ਮੈਂ ਕਿਹਦੇ ਕੋਲੋਂ ਪੁੱਛਾਂ, ਕਿਸ ਕੋਲ ਪੁੱਛਾਂ? ਕਿਸਸੇ ਪਤਾ ਪੁੱਛੇ ਮੰਜ਼ਿਲੇ ਜਾਣਾ, ਜਿਸ ਕੋ ਖਬਰ ਥੀ ਤੇਰੀ ਉਹ ਬੇਖਬਰ ਮਿਲਾ। ਜਿਹਦੇ ਕੋਲ ਤੇਰੀ ਖਬਰ ਸੀ, ਇੱਕ ਤੇ ਉਹਦੀ ਸਮਝ ਨਹੀਂ ਸੀ ਇਹਦੇ ਕੋਲ ਖਬਰ ਹੈ ਕਿ ਨਹੀਂ, ਦੂਸਰਾ ਜਿਹਦੇ ਕੋਲ ਤੇਰੀ ਖਬਰ ਸੀ ਉਹ ਖਬਰ ਦੱਸਣ ਜੋਗਾ ਹੀ ਨਹੀਂ ਸੀ, ਤੇ ਜਿਹੜੇ ਖਬਰ ਦੱਸਦੇ ਪਏ ਨੇ ਉਹਨਾਂ ਕੋਲ ਖਬਰ ਹੈ ਹੀ ਕੋਈ ਨਹੀਂ। ਹਕੀਕਤ ਹੈ, ਜੋ ਪਤਾ ਦੱਸਦੇ ਪਏ ਨੇ ਉਹਨਾਂ ਕੋਲ ਪਤਾ ਹੈ ਕੋਈ ਨਹੀਂ, ਤੇ ਜਿਨ੍ਹਾਂ ਕੋਲ ਹੈ ਉਹ ਦੱਸਣ ਜੋਗਾ ਹੀ ਨਹੀਂ। ਜਿਸ ਕੋ ਖਬਰ ਥੀ ਤੇਰੀ ਉਹ ਬੇਖਬਰ ਮਿਲਾ। ਐਸਾ ਜੋ ਬੇਖਬਰ ਇਨਸਾਨ ਹੈ ਕਿਵੇਂ ਸੰਬੰਧ ਜੁੜੇਗਾ? ਗੁਰਬਾਣੀ ਦਾ ਇੱਕ ਨੁਕਤਾ, ਏਵਡ ਉੱਚਾ ਹੋਵੇ ਕੋਏ ਤਿਸ ਉੱਚੇ ਕੋ ਜਾਣੇ ਸੋਏ। ਇਹਨੂੰ ਮੈਂ ਇਸ ਦਲੀਲ ਨਾਲ ਬਿਆਨ ਕਰਦਾ ਹੁੰਦਾ, ਧਿਆਨ ਨਾਲ ਸੁਣਨਾ। ਇੱਕ ਬੱਚੇ ਨੂੰ ਕੀ ਪਤਾ ਹੈ ਜਵਾਨੀ ਕੀ ਹੁੰਦੀ ਹੈ? ਭਾਵੇਂ ਜਵਾਨ ਉਸ ਦਾ ਪਿਤਾ ਹੋ ਸਕਦਾ ਹੈ, ਜਵਾਨ ਉਸ ਦਾ ਭਰਾ ਹੋ ਸਕਦਾ ਹੈ, ਜਵਾਨਾਂ ਨੂੰ ਉਹ ਦੇਖਦਾ ਹੈ, ਪਰ ਇੱਕ ਮਾਸੂਮ ਬੱਚੇ ਨੂੰ ਕੀ ਪਤਾ ਜਵਾਨੀ ਕੀ ਹੁੰਦੀ ਹੈ, ਜਵਾਨ ਦੀ ਉਮੰਗ ਕੀ ਹੁੰਦੀ ਹੈ, ਜਵਾਨ ਦੀ ਤਰੰਗ ਕੀ ਹੁੰਦੀ ਹੈ, ਜਵਾਨ ਦੀ ਵਾਸ਼ਨਾ ਕੀ ਹੁੰਦੀ ਹੈ। ਇੱਕ ਮਾਸੂਮ ਬੱਚੇ ਨੂੰ ਕੀ ਪਤਾ ਹੈ? ਜਵਾਨ ਹੋ ਕੇ ਹੀ ਪਤਾ ਚੱਲਦਾ ਹੈ ਜਵਾਨੀ ਕੀ ਹੈ, ਉਂਝ ਨਹੀਂ, ਉਂਝ ਨਹੀਂ। ਤੇ ਇੱਕ ਜਵਾਨ ਨੂੰ ਕੀ ਪਤਾ ਹੈ ਬੁਢੇਪਾ ਕੀ ਹੁੰਦਾ ਹੈ, ਬੁਢੇਪਾ ਕੀ ਹੁੰਦਾ ਹੈ? ਭਾਵੇਂ ਬੁੱਢਾ ਉਸਦਾ ਪਿਓ ਹੋਵੇ, ਉਹਦਾ ਦਾਦਾ ਹੋਵੇ, ਭਾਵੇਂ ਬੁੱਢੇ ਉਸਦੇ ਸਾਹਮਣੇ ਨੇ ਬੇਸ਼ੁਮਾਰ, ਇੱਕ ਜਵਾਨ ਨੂੰ ਕੀ ਪਤਾ ਹੈ ਬੁਢੇਪਾ ਕੀ ਹੁੰਦਾ ਹੈ, ਬੁਢੇਪੇ ਦੀ ਖਾਸੀਅਤ ਕੀ ਹੁੰਦੀ ਹੈ, ਬੁਢੇਪੇ ਦੀ ਮਜਬੂਰੀ ਕੀ ਹੁੰਦੀ ਹੈ, ਬੁਢੇਪੇ ਦੀ ਕਮਜ਼ੋਰੀ ਕੀ ਹੁੰਦੀ ਹੈ, ਬੁਢੇਪੇ ਦੀ ਮਹਾਨਤਾ ਕੀ ਹੁੰਦੀ ਹੈ। ਇੱਕ ਜਵਾਨ ਨੂੰ ਕੀ ਪਤਾ ਹੈ? ਬੁੱਢੇ ਹੋ ਕੇ ਹੀ ਪਤਾ ਚੱਲਦਾ ਹੈ ਬੁਢੇਪਾ ਕੀ ਹੈ, ਬੁਢੇਪਾ ਕੀ ਹੁੰਦਾ ਹੈ। ਔਰ ਇੱਕ ਬੁੱਢੇ ਨੂੰ ਕੀ ਪਤਾ ਹੈ ਮੌਤ ਕੀ ਹੁੰਦੀ ਹੈ? ਭਾਵੇਂ ਸੈਂਕੜੇ ਦਫਾ ਸ਼ਮਸ਼ਾਨ ਘਾਟ ਗਿਆ ਹੋਵੇ, ਭਾਵੇਂ ਬਹੁਤ ਸਾਰੇ ਮੁਰਦਿਆਂ ਨੂੰ ਇਸ਼ਨਾਨ ਕਰਾਇਆ ਹੋਵੇ, ਭਾਵੇਂ ਕਈਆਂ ਦੀ ਅਰਥੀਆਂ ਨੂੰ ਮੋਂਡਾ ਦਿੱਤਾ ਹੋਵੇ, ਇੱਕ ਬੁੱਢੇ ਨੂੰ ਕੀ ਪਤਾ ਹੈ ਮੌਤ ਕੀ ਆਉਂਦੀ ਹੈ? ਮਰ ਕੇ ਹੀ ਪਤਾ ਚੱਲਦਾ ਹੈ ਮੌਤ ਕੀ ਆਉਂਦੀ ਹੈ।